ਅੱਜ ਦੀ ਕਹਾਣੀ ਸਭ ਤੋਂ ਵੱਧ ਤਾਕਤਵਰ ਕੌਣ? ਬੁਝ ਰਹੀ ਰਾਤ ਦਾ ਉਨੀਂਦਰਾ ਜਿਹਾ ਚੰਨ ਸੌਣ ਲਈ ਕਿਸੇ ਬੱਦਲੀ ਦੀ ਬੁੱਕਲ ਲੱਭ ਰਿਹਾ ਸੀ ਅਤੇ ਇੱਧਰ ਕੁਦਰਤ ਨੇ ਵੀ ਹੌਲੀ ਜਿਹੇ ਸੂਰਜ ਦੇ ਕੰਨ ਵਿੱਚ ਸ਼ੁਭ ਪ੍ਰਭਾਤ ਆਖ ਦਿੱਤੀ ਸੀ। ਇਸ ਤੋਂ ਬਾਅਦ ਸੂਰਜ ਨੇ ਕਿਰਨਾਂ ਨੂੰ ਰੰਗਾਂ ਵਿੱਚ ਲਿੱਪ ਕੇ ਧਰਤੀ ਨੂੰ ਹੋਰ ਵੀ ਹੁਸੀਨ, ਰੰਗ-ਬਿਰੰਗੀ ਅਤੇ ਜਿਉਣ ਜੋਗੀ ਬਣਾ ਦਿੱਤਾ ਸੀ ਅਤੇ ਫਿਰ ਸੂਰਜ ਦੀ ਰੇਖਾ ਦੇਖੀ ਪੌਣਾਂ ਨੇ ਵੀ ਖੜਮਸਤੀਆਂ ਸ਼ੁਰੂ ਕਰ ਦਿੱਤੀਆਂ ਸਨ। ਬਿਰਖਾਂ ਦੇ ਗੀਤ ਦੂਰ ਉੱਚੀਆਂ ਪਹਾੜੀਆਂ ਨੂੰ ਮਦਮਸਤ ਕਰ ਰਹੇ ਸਨ। ਹੰਸਾਂ, ਚਿੜੀਆਂ, ਘੁੱਗੀਆਂ ਅਤੇ ਕਬੂਤਰਾਂ ਦੇ ਜੋੜਿਆਂ ਨੇ ਵੀ ਹਵਾਵਾਂ ਦੇ ਰੰਗ ਖੂਬ ਠੁਮਕੇ ਲਗਾਏ ਅਤੇ ਇੱਧਰ ਗਿਟਾਰਾਂ ਹਾਲੇ ਮੇਕਅੱਪ ਵਿੱਚ ਹੀ ਮਸਰੂਫ ਸਨ। ਦੂਜੇ ਪਾਸੇ ਕੋਇਲ ਦੀ ਕੂਕ ਅਤੇ ਪਪੀਹੇ ਦੇ ਬੋਲ ਬੋਲ ਕੁੱਲ ਕਾਇਨਾਤ ਵਿੱਚ ਮਿਠਾਸ ਘੋਲ ਰਹੇ ਸਨ। ਇਸ ਤਰ੍ਹਾਂ ਜ਼ਰੇ-ਜ਼ਰੇ ਵਿੱਚ ਕੁਦਰਤ ਨਾਚ ਕਰ ਰਹੀ ਸੀ ਕਿ ਅਚਾਨਕ ਬੱਦਲਾਂ ਨੂੰ ਇੱਕ ਸ਼ਰਾਰਤ ਸੁੱਝੀ। ਉਹਨਾਂ ਨੇ ਬਿਜਲੀ ਨੂੰ ਹੁਕਮ ਦਿੱਤਾ ਕਿ ਜਾਓ, ਅਸਮਾਨ ਦੀ ਹਿੱਕ ਚੀਰ ਕੇ ਧਰਤੀ ਨੂੰ ਆਪਣੀ ਤਾਕਤ ਦਿਖਾਓ। ਇਸ ਸ਼ਰਾਰਤ ਦੀ ਭਿਣਕ ਜਦੋਂ ਹਵਾ ਨੂੰ ਪੈ ਗਈ ਤਾਂ ਉਸ ਤੂਫਾਨ ਨੂੰ ਆਖਿਆ ਕਿ ਜਾਓ, ਧਰਤੀ ਨੂੰ ਆਪਣੀ ਤਾਕਤ ਦਿਖਾਓ। ਫਿਰ ਇਸ ਤਰ੍ਹਾਂ ਨਾਲ ਗੱਲ ਕਰਦੇ-ਕਰਦੇ ਇਹ ਖੂਬਸੂਰਤ ਪੌ-ਫਟਾਲਾ ਸ਼ਰਾਰਤ ਤੋਂ ਬਹਿਸ ਵਿੱਚ ਤਬਦੀਲ ਹੋ ਗਿਆ ਅਤੇ ਅੰਤ ਵਿੱਚ ਬਹਿਸ ਤੋਂ ਜੰਗੇ ਮੈਦਾਨ ਵਿੱਚ ਬਦਲ ਗਿਆ ਕਿ ਸਭ ਤੋਂ ਵੱਧ ਸ਼ਕਤੀਸ਼ਾਲੀ ਕੌਣ ਹੈ। ਹਵਾ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ, ਇੱਕ ਭਿਆਨਕ ਤੂਫਾਨ ਧਰਤੀ ਵੱਲ ਨੂੰ ਛੱਡਿਆ। ਪਰ ਇਨਸਾਨਾਂ ਨੇ ਅਜਿਹੀਆਂ ਇਮਾਰਤਾਂ ਦੀ ਉਸਾਰੀ ਕਰ ਲਈ ਸੀ ਕਿ ਜਿਸ ਅੱਗੇ ਵੱਡੇ ਤੋਂ ਵੱਡੇ ਤੂਫਾਨ ਵੀ ਫੇਲ੍ਹ ਹੋ ਗਏ ਸੀ। ਹੁਣ ਵਾਰੀ ਸੀ ਪਾਣੀ ਦੀ। ਪਾਣੀ ਨੇ ਵੀ ਸਮੁੰਦਰ ਨੂੰ ਹੁਕਮ ਦਿੱਤਾ ਕਿ ਜਾਓ, ਧਰਤੀ ਨੂੰ ਤਹਿਸ-ਨਹਿਸ ਕਰ ਦਿਓ। ਪਰ ਧਰਤੀ ਵਾਸੀਆਂ ਨੇ ਇਹੋ ਜਿਹੇ ਯੰਤਰ ਈਜਾਦ ਕਰ ਲਏ ਹਨ ਕਿ ਪਾਣੀ ਤਾਂ ਕੀ, ਪਾਣੀ ਦਾ ਬਾਪ ਵੀ ਉਹਨਾਂ ਨੂੰ ਕੁਝ ਨਹੀਂ ਸੀ ਵਿਗਾੜ ਸਕਦਾ। ਫਿਰ ਇਸੇ ਤਰ੍ਹਾਂ ਹਰ ਵੱਡੇ ਛੋਟੇ ਨੇ ਆਪੋ ਆਪਣੀ ਤਾਕਤ ਅਜ਼ਮਾ ਲਈ ਸੀ। ਪਰ ਦੂਰ ਬੈਠਾ ਇੱਕ ਨਿੱਕਾ ਜਿਹਾ ਪੱਥਰ ਮੁਸਕਰਾ ਰਿਹਾ ਸੀ। ਸ਼ਾਂਤ ਅਤੇ ਇਕਾਗਰ ਚਿੱਤ ਨਾਲ ਸਭ ਨੂੰ ਵੇਖ ਪਰਖ ਰਿਹਾ ਸੀ। ਜੰਗੇ ਮੈਦਾਨ ਵਿੱਚ ਸ਼ਾਂਤੀ। ਹਵਾ ਅਤੇ ਪਾਣੀ ਨੇ ਇੱਕ ਦੂਜੇ ਵੱਲ ਵੇਖਿਆ ਤੇ ਗਰਜ ਕੇ ਪੁੱਛਿਆ, "ਓਏ, ਤੂੰ ਇੱਕ ਟਿੱਡਾ ਜਿਹਾ ਪੱਥਰ ਸਾਡੇ ਉੱਤੇ ਹੱਸ ਰਿਹਾ ਏਂ?"
ਤੈਨੂੰ ਪਤਾ ਨਹੀਂ ਅਸੀਂ ਕੌਣ ਹਾਂ ਅਤੇ ਕੀ ਹਾਂ? ਸਾਡੇ ਬਿਨਾਂ ਮਨੁੱਖ ਤਾਂ ਕੀ, ਧਰਤੀ ਵੀ ਨਹੀਂ ਲੱਭਣੀ। ਸਾਡੇ ਬਿਨਾਂ ਹਰ ਇੱਕ ਚੀਜ਼ ਲਾਸ਼ ਹੈ, ਪੱਥਰ ਹੈ, ਜਮਾਂ ਹੀ ਤੇਰੇ ਵਾਂਗੂ।" ਬਿਜਲੀ ਦੀ ਇਸ ਗਰਜ ਨਾਲ ਬਾਕੀ ਸਭ ਸ਼ਕਤੀਸ਼ਾਲੀ ਦਾਅਵੇ ਪੱਥਰ ਉੱਤੇ ਹੱਸ ਰਹੇ ਸਨ। ਉਹਨਾਂ ਮਜ਼ਾਕ ਉਡਾ ਰਹੇ ਸਨ ਕਿ ਅਚਾਨਕ ਪੱਥਰ ਨੇ ਚੀਖ ਕੇ ਆਖਿਆ, "ਬਕਵਾਸ ਬੰਦ ਕਰੋ। ਤੁਸੀਂ ਸਾਰੇ ਆਏ ਵੱਡੇ ਤਾਕਤਵਰ। ਲਓ, ਮੈਂ ਇੱਕ ਨਿੱਕਾ ਜਿਹਾ ਪੱਥਰ ਸਭ ਤੋਂ ਵੱਧ ਤਾਕਤਵਰ ਹੋਣ ਦਾ ਦਾਅਵਾ ਕਰਦਾ ਹਾਂ।" ਇਹ ਆਖ ਕੇ ਪੱਥਰ ਚੁੱਪ ਕਰ ਗਿਆ, ਪਰ ਸਾਰੀ ਫਿਜ਼ਾ ਵਿੱਚ ਹਾਸੇ ਦੀ ਲਹਿਰ ਦੌੜ ਗਈ। "ਲੈ ਦੱਸ, ਇਹ ਮਰਿਆ ਜਿਹਾ ਸਭ ਤੋਂ ਵੱਧ ਤਾਕਤਵਰ, ਹਾ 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 ਹਾ। ਹਾਂ, ਹਾਂ, ਮੈਂ ਹਾਂ ਤਾਕਤਵਰ," ਪੱਥਰ ਨੇ ਗਰਜ ਕੇ ਆਖਿਆ। "ਆਜੋ, ਮੈਂ ਦਿਖਾਉਂਦਾ ਹਾਂ ਕਿ ਮੈਂ ਹੀ ਤਾਕਤਵਰ ਹਾਂ। ਵੇਖੋ, ਦੁਨੀਆ ਦੇ ਹਰ ਪਿੰਡ, ਸ਼ਹਿਰ, ਕਸਬੇ ਵਿੱਚ, ਦੇਸ਼ ਵਿੱਚ ਮੈਂ ਹੀ ਹਾਂ ਜਿਸ ਅੱਗੇ ਇਨਸਾਨ ਮੱਥੇ ਟੇਕਦਾ ਹੈ, ਪੈਸੇ ਚੜ੍ਹਾਉਂਦਾ ਹੈ, ਮੰਨਤਾਂ ਮੰਗਦਾ ਹੈ। ਵੇਖੋ, ਸਭ ਤੋਂ ਵੱਧ ਭੀੜ ਕਿੱਥੇ ਹੈ? ਇਨਸਾਨ ਨੇ ਅੱਗ, ਪਾਣੀ, ਤੂਫਾਨ, ਹੜ੍ਹ ਤੋਂ ਬਚਣ ਵਾਸਤੇ ਹਰ ਹੀਲੇ ਵਸੀਲੇ ਪੈਦਾ ਕਰ ਲਏ ਨੇ, ਪਰ ਮੇਰੇ ਵਾਸਤੇ, ਇੱਕ ਛੋਟੇ ਜਿਹੇ ਪੱਥਰ ਵਾਸਤੇ ਲੱਖਾਂ ਕਰੋੜੇ ਰੁਪਏ ਦੇ ਧਾਰਮਿਕ ਸਥਾਨ ਬਣਾ ਲੈ ਰਹੇ ਨੇ। ਸੋਨੇ, ਚਾਂਦੀ ਅਤੇ ਹੀਰਿਆਂ ਦੇ ਹਾਰ ਕਿਹਦੇ ਵਾਸਤੇ? ਸਿਰਫ ਮੇਰੇ ਵਾਸਤੇ। ਹੁਣ ਤੁਸੀਂ ਫੈਸਲਾ ਕਰੋ ਕਿ ਸਭ ਤੋਂ ਵੱਧ ਤਾਕਤਵਰ ਕੌਣ ਹੋਇਆ?" ਇਹ ਸਭ ਕੁਝ ਵੇਖ ਕੇ, ਸੁਣ ਕੇ ਸਭ ਨੇ ਪੱਥਰ ਅੱਗੇ ਹਥਿਆਰ ਸੁੱਟ ਦਿੱਤੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।